ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ ਜੀ ਉੱਨੀ ਜੁਲਾਈ ਦੋ ਹਜ਼ਾਰ ਪੱਚੀ, ਸਮਾਂ ਕੁਝ ਸਵੇਰ ਦੇ ਅੱਠ ਵਜੇ ਦਾ। ਤੇ ਵੀਰ ਕੋਲ ਪੰਜ ਪਸ਼ੂ ਵਿਕਾਊ ਹੈ ਜੀ, ਪੰਜ ਮੱਝਾਂ ਵਿਕਾਊ ਆ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਬਹੁਤ ਹੀ ਸਸਤੇ ਭਾਅ ਵੀਰ ਦੇ। ਤੇ ਆਜੋ ਜੀ, ਕਰਦੇ ਹਾਂ ਜੀ ਜਾਣਕਾਰੀ ਸ਼ੁਰੂ। ਹੋਰ ਜੀ ਵਰਿਆਮ ਜੀ, ਕੀ ਹਾਲ ਚਾਲ?
ਵਧੀਆ ਜੀ।
ਠੀਕ ਠਾਕ ਜੀ।
Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਆਸ ਕਰਦੇ ਹਾਂ ਵੀ ਗੁਰੂ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ। ਤੇ ਵੀਡੀਓ ਆਪਾਂ ਪਾ ਦੇਣੀ ਸੀ ਜੀ ਛੇਤੀ, ਥੋੜਾ ਜਿਹਾ ਗੱਲ ਏਦਾਂ ਬਣੀ ਵੀ ਮਾਲ ਆਈ ਗਿਆ ਤੇ ਭੈਣ ਭਰਾ ਲਈ ਗਿਆ ਨਾਲੋਂ ਨਾਲ, ਤੇ ਨਾਲੇ ਆਪਣੀ ਕੋਸ਼ਿਸ਼ ਇਹ ਹੁੰਦੀ ਆ ਵੀ ਮਾਲ ਜਿਹੜਾ ਨਾ ਆਪਾਂ ਸਾਰੀਆਂ ਹੀ ਬਜਟ ਸਾਰੇ ਹੀ ਹੋਣ ਆਪਣੇ, ਵੱਧ ਤੋਂ ਵੱਧ ਕੋਸ਼ਿਸ਼ ਇਹ ਕਰੀਦੀ ਵੀ ਘੱਟ ਬਜਟ ਹੀ ਹੋਵੇ।
ਹਾਂਜੀ। ਬੈਟ। ਹਾਂਜੀ ਹਾਂਜੀ। ਹਾਂਜੀ।
ਤੇ ਅੱਜ ਆਪਣੇ ਤੋਂ ਸਾਰਾ ਕੁਝ ਹੈਗਾ ਜੀ। ਅੱਜ ਰੇਟ ਦੀ ਗੱਲ ਕਰੀਏ ਤੇ ਅਠਾਹਠ ਹਜ਼ਾਰ ਤੋਂ ਲੈ ਕੇ ਤੇ ਇਕਤਾਲੀ ਬਤਾਲੀ ਹਜ਼ਾਰ ਤੱਕ ਮਹੀਂ ਹੋਊਗੀ ਆਪਣੀ। ਦੁੱਧ ਦੀ ਗੱਲ ਕਰੀਏ ਤੇ ਨੌ ਦਸ ਲੀਟਰ ਤੋਂ ਲੈ ਕੇ ਤੇ ਛੇ ਸੱਤ ਲੀਟਰ ਵਾਲੀ ਤੱਕ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਬੱਚਿਆਂ ਵਾਲੇ ਵੀ ਡੰਗਰ ਆ, ਬੱਚਿਆਂ ਤੋਂ ਬਿਨਾਂ ਵੀ ਆ।
ਠੀਕ ਹੈ ਜੀ।
ਤੇ ਮਾਫੀ ਚਾਹੁੰਦੇ ਆ ਤੋਕੜ ਗੱਬਣ ਜੀ ਅੱਜ ਕੋਈ ਡੰਗਰ ਲੱਭਾ।
ਠੀਕ ਹੈ ਜੀ।
ਹਾਂਜੀ, ਹੈਗੇ ਕੱਲ ਨਾ ਕੱਲ ਪਰਸੋਂ ਆਏ ਦੋ।
ਤੇ ਦੋ ਬੱਚਿਆਂ ਵਾਲੇ ਆ, ਤਿੰਨ ਬੱਚਿਆਂ ਤੋਂ ਬਿਨਾਂ, ਹਨਾ ਜੀ?
ਹਾਂਜੀ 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 ਹਾਂਜੀ।
ਤੇ ਕਰੀਏ ਜੀ ਸ਼ੁਰੂ ਵੀਰ ਜੀ?
ਜ਼ਰੂਰ ਜੀ ਜ਼ਰੂਰ।
ਚਲੋ ਜੀ।
ਬਾਕੀ ਇੱਕ ਬੇਨਤੀ ਆ ਵੀ ਭਾਜੀ ਕਿਸੇ ਨੇ ਵੀ ਡੰਗਰ ਲੈਣਾ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਪਸੰਦ ਕਰਕੇ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ। ਹਾਂਜੀ।
ਤੇ ਘਰੇ ਆ ਗਏ ਤੇ ਆਪ ਦੀ ਤਸੱਲੀ ਕਰਕੇ ਖੜੋ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਸੁਬਾਹ ਹੀ ਆਇਆ ਜੀ ਮਾਲ ਹੋਣੇ ਸਾਰਾ।
ਅੱਛਾ ਜੀ।
ਤੇ ਹੁਣ ਵੀ ਭੈਣ ਭਰਾ ਕੋਈ ਫੋਨ ਕਰਨ ਦਾ, ਮੈਂ ਕਿਹਾ ਸਾਨੂੰ ਵੀਡੀਓ ਪਾ ਲੈਣ ਦੋ ਫੇਰ ਆ ਜਾਓ ਵੇਖਣ। ਮੈਂ ਗਾਹਕ ਫੋਨ ਬੜਾ ਕਰਨ ਦਾ, ਤੁਹਾਨੂੰ ਵੀ ਆਉਂਦੇ ਆ ਮੈਨੂੰ ਵੀ ਆਉਂਦੇ।
ਹਾਂਜੀ ਹਾਂਜੀ, ਆਉਂਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਚਲੋ ਜੀ, ਕਰੀਏ ਫਿਰ ਜਾਣਕਾਰੀ ਸ਼ੁਰੂ ਵੀਰ ਜੀ।
ਹਾਂਜੀ। ਜ਼ਰੂਰ ਜੀ।
ਠੀਕ ਹੈ, ਦਿਓ ਜੀ ਜਾਣਕਾਰੀ।
ਇਹ ਭਾਜੀ ਦੂਜਾ ਸੂਆ ਝੋਟੀ ਏ, ਤੇ ਸੂਈ ਨੂੰ ਇਹਨੂੰ ਭਾਜੀ ਕੋਈ ਕੋਈ ਤਿੰਨ ਸਾਢੇ ਤਿੰਨ ਮਹੀਨੇ, ਕੋਈ ਤਿੰਨ ਲਾਲੇ ਤਿੰਨਾਂ ਤੋਂ ਉੱਤੇ ਲਾਲੇ,
ਅੱਛਾ ਜੀ, ਦੂਜਾ ਸੂਆ ਝੋਟੀ ਹੈ ਜੀ। ਹਾਂਜੀ। ਤਿੰਨਾਂ ਤੋਂ ਉੱਤੇ ਲਾ ਲਏ, ਹਨਾ ਜੀ।
ਤੇ ਮਗਰ ਇਹਦੇ ਕੱਟਾ ਜੇ ਬੱਚਾ ਇਹਦਾ ਆ ਵਾ,
ਮਗਰ ਇਹਦੇ ਕੱਟਾ ਜੀ।
ਆਹ ਕੱਟਾ ਜੀ ਭਾਜੀ।
ਲਓ ਜੀ, ਮੋਹਰਾ ਚ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਇਹ ਕੱਟਾ ਜੀ ਨਾਲ।
ਹਾਂਜੀ।
ਠੀਕ ਹੈ ਜੀ। ਇਹ ਲਿਆਓ ਜੀ, ਖੋਲ ਕੇ ਕਰਾਓ ਚੈੱਕ।
ਤੇ ਦੁੱਧ ਦੀ ਗੱਲ ਕਰੀਏ ਤੇ ਭਾਜੀ ਦੁੱਧ ਦੇ ਥੱਲੇ ਹੈਗਾ ਜੀ ਨੌ ਦਸ ਦਾ ਦਿਖਾਵਾ, ਅੱਠ ਲੀਟਰ ਪੱਕਾ ਲੋਹੇ ਵਰਗਾ।
ਅੱਠ ਲੀਟਰ ਪੱਕਾ ਲੋਹੇ ਵਰਗਾ।
ਹਾਂਜੀ ਹਾਂਜੀ।
ਥਣ ਥੁਣ ਕਿਵੇਂ?
ਪੱਕਾ ਲੋਹੇ ਵਰਗਾ। ਮੈਂ ਨਾ ਬਹੁਤ ਵਧੀਆ ਜੀ, ਅਡਰ ਕੁਆਲਿਟੀ ਤੇ ਬਹੁਤ ਹੀ ਵਧੀਆ ਨਾ ਆਪਾਂ ਤੁਹਾਨੂੰ।
ਹਾਂਜੀ
ਤੇ ਬਾਕੀ ਇਹ ਆ ਵੀ ਸੂਈ ਇੱਥੇ ਗਿਆ ਸਾਢੇ ਕੁ ਤਿੰਨਾਂ ਦੀ, ਤਿੰਨਾਂ ਤੋਂ ਤਾਂ ਚੌਂ ਦੀ ਲਾ ਲਏ, ਤੇ
ਹਾਂਜੀ।
ਉਹਨਾਂ ਦੇ ਕਹਿਣ ਮੁਤਾਬਕ ਮਹੀਨਾ ਇੱਕ ਹੋਇਆ ਵਾ ਮੰਨ ਲਓ ਇਹਨੂੰ ਗਾਂਹ ਬਣੀ ਹੋਈ, ਪਰ ਆਪਾਂ ਇਹਦਾ ਮੁੱਲ ਹਜੇ ਬਣੀ ਦੇ ਹਿਸਾਬ ਨਾਲ ਨਹੀਂ, ਆਪਾਂ ਤਾਂ ਦੁੱਧ ਦੇ ਹਿਸਾਬ ਨਾਲ ਕਰਨਾ।
ਠੀਕ ਹੈ ਜੀ। ਦੁੱਧ ਦੇ ਹਿਸਾਬ ਨਾਲ ਕਰਨਾ ਹੈ।
ਹਾਂਜੀ ਹਾਂਜੀ
ਚਲੋ ਜੀ, ਲਓ ਜੀ, ਫੇਸ ਕੁਆਲਿਟੀ ਕਰ ਲਓ ਜੀ ਚੈੱਕ।
ਬਹੁਤ ਬਹੁਤ ਸੋਹਣੀ ਮੱਝ ਹੈ ਹਨਾ ਜੀ।
ਬਹੁਤ ਸੋਹਣੀ ਜੀ। ਹਾਂਜੀ ਹਾਂਜੀ, ਬਹੁਤ ਜੀ। ਆਪਾਂ ਜਿਹੜਾ ਬਾਕੀ ਇਹਦਾ ਭਾਅ ਕਰ ਦੇਣਾ ਬਿਲਕੁਲ ਹੀ ਜਾਇਜ਼ ਭਾਅ ਹੋਣਾ। ਸਵਾ ਡੇਢ ਲੱਖ ਦੀ ਮਹੀਂ ਆਉਂਦੀ ਇਹਦੀ ਭਾਜੀ।
ਰੋਕ ਲਿਓ ਜੀ ਇੱਥੇ। ਕਿਵੇਂ ਸੀਲ ਸਲਾ ਗਿਆ ਜੀ?
ਵਧੀਆ ਜੀ, ਇੱਕ ਨੰਬਰ, ਇੱਕ ਨੰਬਰ ਜੀ।
ਚਵਾਈ ਚੂਈ ਕਿਵੇਂ ਇਹਦੀ? ਇੱਕ ਨੰਬਰ ਹੈ ਜੀ। ਰੋਕ ਲਿਓ ਮਾੜਾ ਜਿਹਾ।
ਹਾਂਜੀ, ਲਓ ਜੀ, ਉਹ ਥੋੜਾ ਨਾ ਘਰੋਂ ਨਹੀਂ ਡੰਗਰ ਨਿਕਲੇ ਜਿਹੜੇ ਥੋੜੇ ਕਾਹਲੇ ਪੈਂਦੇ ਤੁਹਾਨੂੰ ਪਤਾ।
ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਫਿਰ ਤੋਂ ਡਿਟੇਲ ਇਹਦੀ ਸਾਂਝੀ ਕਰ ਦਿਓ ਜੀ।
ਭਾਜੀ ਸੂਆ ਦੂਜਾ ਜੇ, ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਹੋਏ ਜੇ ਤੇ ਮਗਰ ਕੱਟਾ ਜੇ, ਤੇ ਬਣੀ ਨੂੰ ਮਹੀਨਾ ਆਇਆ ਤੇ ਦੁੱਧ ਜਿਹੜਾ ਵਾ ਦਿਖਾਵਾ ਭਾਵੇਂ ਨੌ ਦਸ ਦਾ ਹੋਵੇ, ਲੋਹੇ ਦਾ ਜਿਹੜਾ ਅੱਠ ਲੀਟਰ ਦੁੱਧ ਜੇ ਪੱਕਾ।
ਸੂਆ ਦੂਜਾ, ਮਗਰ ਕੱਟਾ ਜੀ। ਠੀਕ ਹੈ ਜੀ, ਲੋਹੇ ਵਰਗਾ ਅੱਠ ਲੀਟਰ ਪੱਕਾ ਹਨਾ ਜੀ।
ਹਾਂਜੀ ਹਾਂਜੀ, ਮੈਂ ਨਾ ਜੀ ਦੋ ਡੰਗ ਇਹੋ ਹੀ ਆਪਣੀਆਂ ਬੇਨਤੀਆਂ, ਆਪਾਂ ਡੰਗਰ ਬੰਨ੍ਹਦੇ ਵੀ ਤੇ ਖੋਲਦੇ ਵੀ ਇਹੋ ਕਹੀ ਜਾਂਦੇ ਆ ਵੀ ਭਾਜੀ ਆਪਦੀ ਤਸੱਲੀ ਕਰਕੇ ਖੋਲੋ।
ਬਾਕੀ ਆਪਣੀ ਤਸੱਲੀ ਕਰ ਸਕਦਾ ਕੋਈ ਵੀਰ ਭਰਾ। ਹਾਂਜੀ, ਤਸੱਲੀ ਕਰਕੇ ਹਨਾ ਜੀ।
ਹਾਂਜੀ ਹਾਂਜੀ, ਹਾਂ
ਠੀਕ ਹੈ ਜੀ। ਤੇ ਪ੍ਰਤਾਪ ਜੀ, ਰੇਟ ਦੀ ਵੀ ਕਰ ਲਈ ਗੱਲਬਾਤ ਆਪਾਂ।
ਆ ਵੇਖੋ ਭਾਜੀ, ਚੈੱਕ ਕਰੋ ਆਰਡਰ ਕੁਆਲਿਟੀ।
ਲਓ ਜੀ, ਪਹਿਲੋਂ ਕਰ ਲਓ ਚੈੱਕ। ਇਹਨੂੰ ਮਾੜਾ ਜਿਹਾ ਕਰੋ ਇਹਨੂੰ।
ਉਹ ਥੋੜਾ ਜਿਹਾ ਨਾ ਝੱਕਦੀ ਆ ਦੂਜੇ ਥਾਂ ਨਾਲ ਪੂਰੀ ਭਾਜੀ ਜੰਮੀ ਪਲੀ ਮਹੀਂ ਆ।
ਹਾਂਜੀ ਹਾਂਜੀ, ਪੂਰੀ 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 ਪਲੀ ਹੈ ਜੀ, ਉਹ ਤੇ ਪਤਾ ਲੱਗਣ ਹੀ ਦਿਆ ਵੀਰ ਜੀ।
ਥੋੜਾ ਜਿਹਾ ਆ ਗਏ ਨਾ ਤੜਕੇ ਜੇ ਡੰਗਰ ਆਏ ਆ, ਥੋੜਾ ਜਿਹਾ ਆ ਗਏ ਨੇ ਮਾਤਾ ਚਾਰ ਚੂਰ ਜੇ ਆਪਣਾ ਹਰ ਵੀਡੀਓ ਜ਼ਿਕਰ ਕਰਦੇ, ਥੋੜਾ ਜਿਹਾ ਖਾਂਦਾ ਨਹੀਂ ਡੰਗਰ ਨਵਾਂ।
ਹਾਂਜੀ ਹਾਂਜੀ,
ਦੇ ਦਈਏ ਸਵਾ ਦੀ।
ਆਪਾਂ ਨਾ ਹਾਂ ਨਾ ਵਾਲਾ ਜਾਇਜ਼ ਹੀ ਕਰਨਾ ਰੇਟ। ਤੇ ਭਰਾ ਤੁਹਾਨੂੰ ਪਤਾ ਹੀ ਆਪਾਂ ਨੂੰ ਫੋਨ ਬਥੇਰੇ ਲਾਉਂਦੇ ਆ।
ਗੱਲ ਇਹ ਨਹੀਂ ਨਹੀਂ ਗੱਲ ਇਹ ਭਾਜੀ ਕਸਾਈ ਕਰਨ ਵਾਲਾ ਆਪਣਾ ਮੁੱਲ ਨਹੀਂ ਹੋਣਾ, ਮੁੱਲ ਹੋਣਾ ਜੇ ਆਪਣਾ ਛੋਟਾ ਜਿਹਾ ਹੀ, ਤੁਹਾਨੂੰ ਪਤਾ ਹੀ ਅੱਗੇ ਆਪਣੀ ਆਦਤ ਦਾ।
ਹਾਂਜੀ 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 ਹਾਂਜੀ
ਉਹ ਵੀ ਕਿਸੇ ਗੱਲੋਂ ਮੈਂ ਕੁਛ ਨਹੀਂ, ਜੇ ਕੋਈ ਖੜ ਕੇ ਜਿੰਨੇ ਦੀ ਆਪਾਂ ਅੱਜ ਦੇ ਦੇਣੀ ਆ ਨਾ, ਜੇ ਅਗਲਾ ਦੋ ਮਹੀਨੇ ਪੀ ਵੀ ਲਵੇ ਨਾ ਤੇ ਚੈੱਕ ਪਾਸ ਨਿਕਲ ਆਵੇ ਤੇ ਆਪਾਂ ਨੂੰ ਵਾਪਸ ਕਰ ਦੇ ਉਹਨੇ
ਹਾਂਜੀ ਹਾਂਜੀ, ਠੀਕ ਹੈ ਜੀ। ਵੀ ਮਤਲਬ ਕਿ ਜੇ ਅੱਗੇ ਚੈੱਕ ਪਾਸ ਨਿਕਲ ਆਵੇ ਹਨਾ ਜੀ।
ਆਪਾਂ ਰੇਟ। ਹਾਂਜੀ ਹਾਂਜੀ ਹਾਂਜੀ, ਚਲੋ ਜੇ ਅਗਲੇ ਕਈ ਭੈਣ ਭਰਾ ਖੜਦੇ ਆ ਜਿਨ੍ਹਾਂ ਦੇ ਦੋ ਤਿੰਨ ਮਹੀਨੇ ਲਵੇਰੇ ਦੀ ਲੋੜ ਹੁੰਦੀ ਹੈ, ਤੇ ਇਹਨੇ ਹੁਣ ਬਣੀ ਆ ਗਾਂ, ਇਹਨੇ ਨਿਕਲੀ ਆਉਣਾ ਭਾਜੀ, ਹਰ ਲਿਆਈ ਮਹੀਂ ਨਵੀਂ ਆ।
ਤੇ ਹਾਂਜੀ, ਨਿਕਲ ਹੀ ਆਉਣਾ। ਹਾਂਜੀ
ਤੇ ਇਹਦਾ ਭਾਜੀ ਮੁੱਲ ਜੋ ਮਰਜ਼ੀ ਕਰੀਏ, ਆਪਾਂ ਇਹਦੀ ਜਿਹੜੀ ਪਹੁੰਚ ਹੈ ਨਾ ਉਹ ਕਰਨੀ ਜੇ ਪੂਰੇ ਅਠਾਹਠ ਹਜ਼ਾਰ ਦੀ, ਪੂਰੇ ਅਠਾਹਠ ਹਜ਼ਾਰ ਦੀ ਪਹੁੰਚ ਕਰਨੀ ਜੇ।
ਹਾਂਜੀ, ਅਠਾਹਠ ਹਜ਼ਾਰ ਦੇ ਵਿੱਚ। ਹਾਂਜੀ,
ਤੇ ਜੇ ਕੋਈ ਗੱਡੀ ਆਪਦੀ ਲੈਵੇ ਤਾਂ ਪੈਂਹਠ ਹਜ਼ਾਰ ਦੀ ਜੈਸਨ ਹੋਣੀ ਜੇ, ਉਹਦੇ ਵਿੱਚੋਂ ਸਿਰਫ ਛੋੜ ਹੋਣੀ ਜੇ ਇੱਕ ਸੌ ਰੁਪਈਆ, ਹੋਰ ਨਹੀਂ ਜਕਾਉਣਾ।
ਠੀਕ ਹੈ ਜੀ।
ਤੇ ਜੇ ਮੁੱਲ ਕਰਾਉਣਾ, ਮੁੱਲ ਕਰਾਉਣ ਨੂੰ ਭਾਵੇਂ ਭਾਜੀ ਇਹਦਾ ਸਵਾ ਕਰਾ ਲਓ, ਲੱਖ ਕਰਾ ਲਓ, ਪਝੱਤਰ ਕਰਾ ਲਓ, ਅੱਸੀ ਕਰਾ ਲਓ, ਫੱਬਦਾ ਮੈਂ ਦੇ ਹਿਸਾਬ ਨਾਲ ਫੱਬਦਾ ਭਾਜੀ, ਪਰ ਆਪਣੇ ਜ਼ਿਆਦੇ ਭਾਅ ਨਹੀਂ ਹੁੰਦੇ, ਤੁਹਾਨੂੰ ਪਤਾ ਆਪਣੇ।
ਹਾਂਜੀ, ਲੱਖ ਕਰਾ ਲਓ, ਫੱਬਦਾ ਫੱਬਦਾ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆਪਣੇ ਜ਼ਿਆਦੇ ਭਾਅ ਨਹੀਂ ਹੁੰਦੇ, ਆਪਾਂ ਮਾਲ ਲਿਆਂਦਾ ਤੇ ਵੇਚ ਦਿੰਦੇ।
ਠੀਕ ਹੈ ਜੀ। ਅਠਾਹਠ ਹਜ਼ਾਰ ਦੇ ਵਿੱਚ ਪਹੁੰਚ
ਅਠਾਹਠ ਹਜ਼ਾਰ ਦੇ ਵਿੱਚ ਪਹੁੰਚ ਹੋਊਗੀ ਜੇ ਗੱਡੀ ਆਪਦੀ ਲੈ ਆਵੇ ਤੇ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ। ਜੇ ਵੀਰ ਭਰਾ ਕੋਈ ਗੱਡੀ ਲੈ ਆਵੇ ਆਪਣੀ ਫਿਰ ਪੈਂਹਠ ਹਜ਼ਾਰ ਦੀ।
ਹਾਂਜੀ ਭਾਜੀ ਜੇ ਜੇ ਅਠਾਹਠ ਵੀ ਲਾਉਂਦਾ ਤਿੰਨ ਹਜ਼ਾਰ ਕਿਰਾਇਆ, ਪੈਂਹਠ 'ਚ ਹੀ ਰਹਿ ਗਈ।
ਹਾਂਜੀ ਹਾਂਜੀ,
ਪੈਂਹਠ ਤੇ ਅੱਠ ਦਸ ਹਜ਼ਾਰ ਦਾ ਤੇ ਕਟਾ ਮਗਰ ਪਚਵੰਜਾ 'ਚ ਹੀ ਰਹਿ ਗਈ।
ਇਕੱਠਾ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਅੱਗੇ ਭਾਜੀ ਸੂਆ ਮਹੀਂ ਦਾ ਦੂਜਾ ਜੇ, ਭਾਵੇਂ ਕੋਈ ਤੀਜਾ ਲਾ ਲੇ ਭੈਣ ਭਰਾਵਾਂ ਦੇ ਗਾਲੀ ਆ, ਦਿਖਾਵਾ ਜੇ ਦਾ ਘੱਟ ਥੋੜਾ ਜਿਹਾ, ਥੋੜਾ ਜਿਹਾ ਜਿੱਦਾਂ ਡੰਗਰ ਤੁਹਾਨੂੰ ਪਤਾ ਵੀ ਕਈ ਥੋੜਾ ਦਿਖਾਵਾ ਘੱਟ ਕਰਦੇ ਆ, ਬਾਕੀ ਕੋਈ ਆਪਣੇ ਕਿੱਲੇ ਤੇ ਭਾਵੇਂ ਦੋ ਡੰਗ ਚੋਕੇ ਕਰੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਦੋ ਡੰਗ ਭਾਵੇਂ।
ਦੁੱਧ ਦੇ ਥੱਲੇ ਜਿਹੜਾ ਵਾ ਅੱਠ ਲੀਟਰ ਪੱਕਾ ਜੇ ਲੋਹੇ ਵਰਗਾ, ਤੇ ਨੀਲੀ ਦਾ ਕ੍ਰੋਸ ਜੇ।
ਠੀਕ ਹੈ ਜੀ। ਨੀਲੀ ਦਾ ਕ੍ਰਾਸ। ਲਓ ਜੀ, ਕਰਿਓ ਚੈੱਕ।
ਹਾਂਜੀ, ਤੇ ਸੂਈ ਨੂੰ ਇਹਨੂੰ ਵੀ ਭਾਜੀ ਕੋਈ ਸਾਢੇ ਕੁ ਤਿੰਨ ਤਿੰਨ ਮਹੀਨੇ ਹੋਏ ਜੇ, ਤੇ ਆਹ ਕਟਾ ਜਿਹੜਾ।
ਲਓ ਜੀ, ਇਹਦੇ ਮਗਰ ਵੀ ਕੱਟਾ ਜੀ, ਆ ਕੱਟਾ ਨਾਲ ਵਾਲਾ।
ਹਾਂਜੀ ਹਾਂਜੀ, ਆਹ ਕਟਾ ਜੀ, ਆਹ ਕਟਾ। ਹਾਂਜੀ,
ਲਓ ਜੀ, ਕਰੋ ਚੈੱਕ, ਨਾਲ ਕਟਾ ਆ ਗਿਆ।
ਬੱਚੇ ਪਲੇ ਪਲੋਸੇ ਆ ਜੀ ਮਗਰ।
ਹਾਂਜੀ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, ਸੂਈ ਨੂੰ ਭਾਜੀ ਕੋ ਤਿੰਨ ਸਾਢੇ ਤਿੰਨ ਮਹੀਨੇ ਹੋਏ ਹੋਣਗੇ ਤੇ ਦੁੱਧ ਦੇ ਥੱਲੇ ਅੱਠ ਲੀਟਰ ਆ।
ਅੱਛਾ ਜੀ,
ਸੂਆ ਕੋਈ ਦੂਜਾ ਭਾਵੇਂ ਤੀਜਾ ਵਾਲੇ, ਦਿਖਾਵਾ ਘੱਟ ਜੇ, ਦੁੱਧ ਪੂਰਾ, ਚਵਾਈ ਇੱਕ ਨੰਬਰ ਆ।
ਠੀਕ ਹੈ ਜੀ। ਵੀ ਆਪਾਂ ਆਪਣੀ ਤਸੱਲੀ ਕਰ ਸਕਦਾ ਨਾ ਜੀ ਕੋਈ ਇੱਥੇ ਆਣ ਕੇ, ਜਿਸ ਤਰ੍ਹਾਂ ਮਰਜ਼ੀ।
ਹਾਂਜੀ, ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਲਿਆਓ ਇਹਨੂੰ ਖੋਲ ਕੇ ਜੀ, ਕਰੋ ਜੀ ਚੈੱਕ।
ਪੂਰੀ ਹਾਈਟ ਲੈਂਥ ਵੱਡੀ ਦੀ ਹੈ ਜੀ ਮੈਂ ਸਾਰਾ ਕੁਝ।
ਪੂਰੀ ਪੂਰੀ ਵੱਡੀ।
ਹਾਂਜੀ
ਕਈ ਪਸ਼ੂ ਦਿਖਾਵਾ ਘੱਟ ਕਰਦੇ ਆ।
ਹਾਂਜੀ ਹਾਂਜੀ ਮੈਂ ਬਾਕੀ ਸੂਈ ਹੈ ਜੀ, ਇਹ ਚੋਈ ਜਾਣੀ
ਹਾਂਜੀ, ਫਿਰ ਤੋਂ ਜਾਣਕਾਰੀ ਦੇ ਦਿਓ, ਰੋਕ ਲਿਓ ਇੱਕ ਵਾਰੀ ਮਾੜਾ ਜਿਹਾ।
ਇਹ। ਸੂਆ ਭਾਜੀ ਇਹਦਾ ਦੂਜਾ ਕੋ ਤੀਜਾ ਲਾ ਲੇ ਭਾਵੇਂ, ਦੁੱਧ ਅੱਠ ਲੀਟਰ ਜੇ ਲੋਹੇ ਵਰਗਾ ਤੇ ਸੂਈ ਨੂੰ ਸਾਢੇ ਕੁ ਤਿੰਨ ਮਹੀਨੇ, ਮਗਰ ਕਟਾ ਜੀ
ਹਾਂਜੀ, ਠੀਕ ਹੈ ਜੀ। ਮਗਰ ਕੱਟਾ ਜੀ।
ਤੇ ਦੁੱਧ ਅੱਠ ਲੀਟਰ ਲੋਹੇ ਵਰਗਾ।
ਤਾਂ ਥਣ ਥੁਣ ਓਕੇ ਆ ਜੀ ਸਾਰੇ?
ਹਾਂਜੀ ਹਾਂਜੀ, ਇੱਕ ਨੰਬਰ ਹੈ ਜੀ। ਤੁਹਾਨੂੰ ਦੱਸਿਆ ਭਾਵੇਂ ਕੋ ਆਪਦਾ ਜਿੱਦਾਂ ਮਰਜ਼ੀ ਯਾਰ ਤਸੱਲੀ ਕਰ, ਆਪਾਂ ਡੰਗਰ ਹੀ ਆਪ ਸੂਇਆ ਤਾਂ ਲੈਨੇ ਆ ਭਾਜੀ, ਆਪ ਵੀ ਵੇਖ ਲਈਦਾ ਡੰਗਰ ਤੇ ਅਗਲਾ ਵੀ ਚਲੋ ਗਾੜੀ ਖੜਨ ਵਾਲਾ ਭੈਣ ਭਰਾ ਵੀ ਵੇਖ ਲੈਂਦਾ।
ਠੀਕ ਹੈ ਜੀ, ਤਸੱਲੀ ਕਰਕੇ। ਹਾਂਜੀ, ਕੋਈ ਨਹੀਂ, ਪੀ ਲੈਂਦੇ।
ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਬਾਕੀ ਪੂਰੀ ਪ੍ਰੋਪਰ ਨਹੀਂ ਆ, ਨੀਲੀ ਚ ਕ੍ਰਾਸ ਆ।
ਠੀਕ ਹੈ ਜੀ, ਨੀਲੀ ਦੇ ਵਿੱਚ ਕ੍ਰਾਸ।
ਹਾਂਜੀ ਹਾਂਜੀ ਹਾਂਜੀ, ਇਹ ਵੀ ਉਹਨਾਂ ਦਾ ਬੰਦਿਆਂ ਦਾ ਆਪਦਾ ਮਾਲੀ ਸੀ।
ਅੱਛਾ ਜੀ,
ਇਹ ਵੀ ਉਹਨਾਂ ਆਖਿਆ ਵਾ ਵੀ ਵੀਹ ਕੁ ਦਿਨ ਹੋਏ ਆ, ਅਠਾਰਾਂ ਵੀਹ ਦਿਨ ਹੋਏ ਆ।
ਵੀ ਬਣੀ ਸੌਰੀ ਨੂੰ।
ਹਾਂਜੀ ਹਾਂਜੀ, ਮਾਲੀ ਤੋਂ ਸਿੱਧੀ ਕ੍ਰਾਸ ਕਰਾਈ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਬਾਕੀ ਭਾਜੀ ਤੁਹਾਨੂੰ ਪਤਾ ਵੀ ਟਾਈਮ ਨਾਲ ਡੰਗਰ ਚੈੱਕ ਹੋਣਾ ਜੀ ਪਹਿਲੋਂ ਥੋੜਾ। ਬਾਕੀ ਹਜੇ ਆਪਣੇ ਜਿਹੜਾ ਡੰਗਰ ਚੈੱਕ ਪਾਸ ਉਸ ਹਿਸਾਬ ਨਾਲ ਹੀ ਆਪਾਂ ਹਜੇ ਮੁੱਲ ਹੀ ਨਹੀਂ ਚੈੱਕ ਪਾਸ ਵਾਲਾ ਕਰਨਾ ਉਹਦੇ।
ਹਾਂਜੀ, ਉਹ ਤੇ ਗੱਲ ਹੈਗੀ ਆ। ਹਾਂਜੀ,
ਹਾਂਜੀ ਹਾਂਜੀ
ਹਾਂ ਨਾ ਆਪਾਂ ਇੱਕੋ ਹੀ ਰੇਟ ਕਰ ਦੇਣਾ।
ਹਾਂਜੀ ਹਾਂਜੀ, ਰੇਟ ਭਾਜੀ ਇਹਦਾ ਕਰ ਲਈਏ ਪਝੱਤਰ ਕੁ।
ਨਹੀਂ, ਆਪਾਂ ਜਾਇਜ਼ ਕਰ ਦੇਣਾ, ਹਾਂ ਨਾ ਵਾਲਾ ਇੱਕੋ ਰੇਟ ਕਰ ਦੇਣਾ।
ਹਾਂਜੀ, ਨਾਲੇ ਮਹੀਂ ਪਾਣੀ ਪੀ ਜਾਂਦੀ ਹੈ, ਨਾਲੇ ਆਪਾਂ ਰੇਟ ਦੱਸ ਦੇਣਾ।
ਦੱਸ ਦਿਓ, ਦੱਸ ਦਿਓ, ਕੋਈ ਗੱਲ ਨਹੀਂ।
ਇਹ ਆਪਾਂ ਭਾਜੀ ਪਹੁੰਚ ਕਰਨੀ ਜੀ ਇਹਦੀ, ਮੁੱਲ ਜੋ ਆਪਾਂ ਇਹਦਾ ਮਰਜ਼ੀ ਕਰੀਏ, ਇਹਦੀ ਪਹੁੰਚ ਕਰਨੀ ਜੇ ਆਪਾਂ ਅਠਵੰਜਾ ਹਜ਼ਾਰ ਚ,
ਅਠਵੰਜਾ ਹਜ਼ਾਰ ਦੇ ਵਿੱਚ।
ਤੇ ਜੇ ਗੱਡੀ ਕੋ ਆਪਦੀ ਲਿਆਵੇ ਤੇ ਜੈਸਨੋ ਜਿਹੜੀ ਆ ਪਚਵੰਜਾ ਹਜ਼ਾਰ ਦੀ ਹੋਣੀ ਜੇ, ਹੋਰ ਕੋਈ ਜ਼ਿਆਦਾ ਨਹੀਂ, ਸਿਰਫ ਸੌ ਰੁਪਈਆ ਛੋਟ ਹੋਣੀ ਜੇ, ਹੋਰ ਕੋਈ ਮੋਰੀ ਵਾਲਾ ਰੁਪਈਆ ਵੀ ਨਹੀਂ ਜੇ ਘੱਟ ਹੋਣਾ ਜੀ।
ਹਾਂਜੀ, ਠੀਕ ਹੈ ਜੀ, ਸੌ ਰੁਪਿਆ ਛੋਟ ਬਸ।
ਹਾਂਜੀ ਹਾਂਜੀ, ਕਸਾਈ ਵਾਲੇ। ਹਾਂਜੀ ਹਾਂਜੀ, ਜੇ ਗੱਡੀ ਆਪਦੀ ਲਿਆਵੇ ਤੇ ਪਚਵੰਜਾ ਹਜ਼ਾਰ ਦੀ, ਜੇ ਪਹੁੰਚ ਕਰਾਉਣੀ ਤੇ ਅਠਵੰਜਾ ਹਜ਼ਾਰ ਦੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ। ਬਾਕੀ ਸੀਲ ਸਲੱਗ ਪੂਰੀ ਹੈ ਨਾ ਜੀ?
ਬਿਲਕੁਲ ਹੀ ਮੈਂ ਨਾ ਭਾਜੀ ਬਿਲਕੁਲ ਹੀ ਆਪਾਂ ਬੱਚੇ ਦੇ ਹਿਸਾਬ ਨਾਲ ਵੇਖ ਲਓ, ਦੁੱਧ ਦੇ ਹਿਸਾਬ ਨਾਲ ਵੇਖ ਲਓ, ਬਿਲਕੁਲ ਹੀ ਆਪਾਂ ਖਿੱਚ ਕੇ ਭਾਅ ਕੀਤਾ ਪੂਰਾ ਇਹਦਾ।
ਐ ਠੰਡੀ ਧੀਰੀ ਹੈ। ਹਾਂਜੀ ਹਾਂਜੀ
ਇਹ ਨਹੀਂ ਵੀ ਕੋਈ ਕਿਸੇ ਤੇ ਭਾਰ ਨਾ ਪਊਗਾ ਜ਼ਿਆਦਾ ਵੀ ਜਿੱਦਾਂ ਦਾ ਬਾਕੀ ਚਲੋ ਡੰਗਰ ਸਾਰੇ ਰੁਕਦੇ ਹੈਗੇ ਆ, ਜਿੱਦਾਂ ਦਾ ਕਿਸੇ ਦਾ ਬੈਠਾ ਭੈਣ ਭਰਾ ਨੇ ਆਪਦਾ ਵੇਖ ਲੈਣਾ।
ਠੀਕ ਹੈ। ਹਾਂਜੀ ਹਾਂਜੀ, ਬਾਕੀ ਆਪਣੀ ਤਸੱਲੀ ਕਰ ਲਿਆਣ ਕੇ ਹਨਾ ਕੋਈ ਵੀਰ ਭਰਾ।
ਹਾਂਜੀ ਹਾਂਜੀ ਭਾਜੀ ਆਪਾਂ ਇਹੋ ਬੇਨਤੀਆਂ ਕਰਦੇ ਆਂ, ਡੰਗਰ ਖੋਲਦੇ ਵੀ ਇਹੋ ਆਖੀ ਜਾਂਦੇ, ਬੰਨ੍ਹਦਿਆਂ ਵੀ ਇਹੋ ਆਖੀ ਜਾਂਦੇ ਵੀ ਭਾਜੀ ਘੰਟੇ ਢੜੇ ਆਪਾਂ ਇਹਨਾਂ ਨੂੰ ਕੱਖ ਨਹੀਂ ਕਰ ਦੇਣਾ।
ਹਾਂਜੀ, ਵੀ ਆਪਣੀ ਤਸੱਲੀ ਕਰਕੇ ਕਰ ਦੇਣਾ। ਹਾਂਜੀ,
ਹਾਂਜੀ ਹਾਂਜੀ ਦੂਜੇ ਥਾਂ ਕੇ ਤੁਹਾਨੂੰ ਪਤਾ ਭਾਜੀ ਬੰਦਾ ਬਦਲ ਗਿਆ, ਥਾਂ ਬਦਲ ਗਈ, ਪੱਠੇ ਬਦਲ ਗਏ, ਹਵਾ ਬਦਲ ਗਈ, ਸਾਰਾ ਕੁਝ ਬਦਲ ਗਿਆ ਜੀ।
ਬਦਲ ਗਏ, ਸਾਰਾ ਕੁਝ ਬਦਲ ਜਾਂਦਾ।
ਹਾਂਜੀ ਹਾਂਜੀ ਦੂਜੇ ਥਾਂ ਡੰਗਰ ਕਰਦਾ ਹੀ ਕਰਦਾ।
ਠੀਕ ਹੈ ਜੀ।
ਹਾਂਜੀ
ਤੇ ਦਿਓ ਜੀ ਇਹ ਪਸ਼ੂ ਜਾਣਕਾਰੀ।
ਇਹ ਭਾਜੀ ਇਹਦਾ ਸੂਆ ਦੂਜਾ, ਸਿੰਗ ਦਾ ਖੋਖ ਲੱਥਾ ਜੇ, ਭਾਵੇਂ ਕੋਈ ਤੀਜਾ ਲਾ ਲੇ। ਮਹੀਂ ਥੋੜੀ ਜੀ ਨਾ ਇਹ ਬੰਦਿਆਂ ਸਾਂਭੀ ਸੁੰਬੀ ਨਹੀਂ, ਇਹਦੀ ਸੇਵਾ ਨਹੀਂ ਬੰਦਿਆਂ ਦੀ ਹੈਗੀ।
ਲੈ ਆਓ ਜੀ ਖੋਲ ਕੇ ਇਹਨੂੰ ਬਾਹਰ ਹੀ ਵਿਖਾਉਣੇ।
ਤੇ ਦੁੱਧ ਦੇ ਥੱਲੇ ਸੱਤ ਆ,
ਅੱਛਾ ਜੀ,
ਕੋਈ ਛੇ ਲਾ ਲੇ, ਕੋਈ ਲੀਟਰ ਦੋ ਲੀਟਰ ਘਟ ਵੀ ਸਕਦੀ ਆ, ਪੱਕਾ ਪੰਜ ਲਾ ਲੇ ਭਾਵੇਂ ਕੋਈ, ਹਨਾ ਆਪਣੇ ਬਸ ਜੀ।
ਛੇ ਲਾ ਲੇ। ਠੀਕ ਹੈ ਜੀ, ਠੀਕ ਹੈ ਜੀ। ਪੱਕਾ ਕੋਈ ਪੰਜ ਲਾ ਲੇ ਹਨਾ ਜੀ, ਜਗ੍ਹਾ ਦਾ ਹੋ ਜਾਂਦਾ ਥੋੜਾ ਬਾਦਾ।
ਹਾਂਜੀ ਹਾਂਜੀ ਦੁੱਧ ਹੋ ਜਾਂਦਾ ਭਾਜੀ। ਦੂਜੇ ਥਾਂ ਆਪਣਾ ਚਾਰ ਚੂਰ ਜਿਹਾ ਫਿਰ ਮਈਆਂ ਖਾਦਾ ਨਹੀਂ ਆ ਗਏ, ਤੁਹਾਨੂੰ ਪਤਾ ਹੁਣ ਡੰਗਰ ਖਾਵੇ ਨਾ ਨਾ ਦਿਹਾੜੀ ਪੱਠਾ ਡੱਕਾ ਨਾ ਖਾਵੇ ਤੇ ਪੈ ਜਾਂਦਾ ਭਾਜੀ ਫਰਕ।
ਅੱਛਾ ਜੀ, ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ।
ਹਾਂਜੀ ਹਾਂਜੀ ਦੁੱਧ ਆਪਾਂ ਸੱਤ ਕਹਿ ਕੇ ਲਿਆਂਦੀ ਆ, ਛੇ ਵਾਲੇ ਕੋਈ,
ਹਾਂਜੀ,
ਬਾਕੀ ਆਪਾਂ ਗੱਲ ਹੀ ਨਿਬੇੜਤੀ ਆ ਵੀ ਭਾਵੇਂ ਕੋਈ ਪੰਜ ਦੇ ਹਿਸਾਬ ਨਾਲ ਚੁੱਕ।
ਪੰਜ ਦੇ ਹਿਸਾਬ ਨਾਲ ਚੱਲ ਪਏ।
ਹਾਂਜੀ ਆਪਾਂ ਨੂੰ ਨਹੀਂ ਗੱਲ ਕੋਈ ਜੀ, ਆਪਾਂ ਗੱਲ ਥਣ ਵਧੀਆ ਭਾਜੀ, ਇਹ ਤੇ ਪਹਾੜੇ ਤੇ ਮਿਲਦੀ ਹੈ ਜੀ ਇਦਾਂ ਧਾਰ ਤੇ।
ਠੀਕ ਹੈ ਜੀ। ਤੇ ਥਣ ਥੁਣ ਕਿਵੇਂ ਆ ਜੀ? ਧਾਰ ਤੇ ਮਿਲਦੀ ਹੈ।
ਹਾਂਜੀ ਹਾਂਜੀ
ਕਰੋ ਜੀ ਇਹਨੂੰ ਇਹਨੂੰ ਮੂੰਹ।
ਧਾਰ ਤੇ।
ਲਓ ਜੀ, ਫੇਸ ਵੀ ਚੈੱਕ ਕਰ ਲਓ। ਇਹ ਸਿੰਗ ਦਾ ਖੋਖ ਲੱਥਾ ਜੀ।
ਹਾਂਜੀ ਖੋਖਲਾ ਹੈਗਾ ਸੀ
ਲਓ ਜੀ, ਕਰ ਲਓ ਜੀ ਚੈੱਕ। ਫਿਰ ਤੋਂ ਡਿਟੇਲ ਸਾਂਝੀ ਕਰ ਦਿਓ ਵੀਰ ਜੀ ਇਹਦੀ।
ਭਾਜੀ। ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਤੇ ਬੱਚਾ ਨਹੀਂ ਹੈਗਾ।
ਹਾਂਜੀ,
ਸੂਈ ਨੂੰ ਜਿਹੜਾ ਵਾ ਇਹਨੂੰ ਹੋ ਗਏ ਜੀ ਕੋਈ ਸਾਢੇ ਕੁ ਤਿੰਨ ਤਿੰਨ ਮਹੀਨੇ, ਤੇ ਬੱਚਾ ਨਹੀਂ ਹੈਗਾ ਤੇ ਮਿਲਦੀ ਪਹਾੜੇ ਤੇ ਆ।
ਠੀਕ ਹੈ ਜੀ। ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਦੇ, ਪਹਾੜੇ ਤੇ ਕਿ ਧਾਰ ਤੇ?
ਤੇ ਦੁੱਧ ਦੀ ਗੱਲ ਕਰੀਏ, ਹਾਂ ਧਾਰ ਤੇ ਮਿਲਦੀ ਆ, ਮਾੜਾ ਜਿਹਾ ਪਹਾੜਾ ਗਾੜੀ ਲੈਣਾ ਇਹਨੇ, ਧਾਰ ਲੈ ਲੈਂਦੀ ਉਸੇ ਵੇਲੇ।
ਠੀਕ ਹੈ ਜੀ।
ਤੇ ਬਾਕੀ ਗੱਲ ਇਹ ਜੇ ਵੀ ਦੁੱਧ ਸੱਤ ਲੀਟਰ ਆ, ਕੋਈ ਛੇ ਵਾਲੇ ਭਾਵੇਂ ਪੰਜ ਲਾ ਲੇ ਭਾਜੀ, ਆਪਾਂ ਨੂੰ ਇਹ ਗੱਲ ਨਹੀਂ, ਪੱਕਾ ਦੁੱਧ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਬਾਕੀ ਉੱਥੋਂ ਆਪਾਂ ਸਾਢੇ ਕੁ ਤਿੰਨ ਲੀਟਰ ਦਾ ਵਾਰਾ ਚੋ ਕੇ ਲੈਂਦਾ।
ਥਣ ਥੁਣ ਓਕੇ ਹੈ ਜੀ ਪੂਰੇ?
ਹਾਂਜੀ ਥਾਣ ਓਕੇ ਜੀ, ਚਵਾਈ ਵੀ ਇੱਕ ਨੰਬਰ ਹੈ।
ਠੀਕ ਹੈ ਜੀ।
ਆਪਾਂ ਫੇਰ ਡਿਟੇਲ ਦੇ ਦਿੰਦੇ ਆ, ਸੂਆ ਭਾਵੇਂ ਕੋਈ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਬੱਚਾ ਨਹੀਂ ਹੈਗਾ, ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਜੇ।
ਹਾਂਜੀ, ਬਾਕੀ ਜਿਹੜੇ ਭਰਾ ਨੇ ਸਾਂਭ ਲਈ ਹੋਰ ਵਾ ਸਕਦਾ ਦੁੱਧ ਦੇ।
ਹਾਂਜੀ ਤੇ ਦੁੱਧ ਸੱਤ ਆ, ਕੋਈ ਛੇ ਵਾਲੇ ਭਾਵੇਂ ਪੰਜ ਲਾ ਲੇ ਭਾਜੀ ਕੋਈ, ਆਪਾਂ ਨੂੰ ਹਾਂਜੀ ਹਾਂਜੀ ਬਾਕੀ ਇਹ ਆ ਵੀ ਏਦਾਂ ਹੀ ਨਾ ਭਾਵੇਂ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ,
ਹਾਂਜੀ, ਹਨਾ ਜੀ। ਠੀਕ ਹੈ ਜੀ। ਹਾਂਜੀ
ਏਦਾਂ ਹੀ ਮੰਨ ਲਓ ਗਾੜੀ ਵੰਡ ਸੁੱਟਿਆ ਨਾ, ਜੇ ਆਂਦੇ ਇਹਦੇ ਦਿਖਾ ਹੀ ਦਿੰਨੇ ਮਾੜਾ ਜਿਹਾ।
ਹਾਂਜੀ, ਲਓ ਜੀ, ਵੀਰ ਕਰਾਉਣ ਲੱਗਾ ਜੇ ਚੈੱਕ।
ਲਓ ਜੀ, ਕਰੋ ਜੀ ਚੈੱਕ, ਐ ਸੀਲ ਸਲੱਗ ਵੀ ਪੂਰੀ।
ਐਦਾਂ ਭਾਜੀ ਥੱਲੇ ਬਹਿ ਗਏ
ਹਾਂਜੀ,
ਤੇ ਕੋਈ ਗੱਲ ਹੀ ਨਹੀਂ ਜੀ।
ਲਓ ਜੀ, ਕਰ ਲਓ ਜੀ ਚੈੱਕ।
ਆਹ ਇਦਾਂ ਇਹਨੇ ਧਾਰ ਲੈਣੀ। ਹਾਂਜੀ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਮੈਂ ਪੂਰੀ ਕਰਮ ਵਾਲੀ ਹੈਗੀ, ਸੀਲ ਸਲੱਗ ਪੂਰੀ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਜੀ। ਹਾਂ ਨਾ, ਇਹਦੇ ਵਿੱਚ ਸ਼ੱਕ ਹੀ ਕੋਈ ਨਹੀਂ ਰਹਿ ਗਿਆ ਜੀ।
ਤੇ ਹਾਂਜੀ, ਤੇ ਰੇਟ ਕੀ ਕਰਦੇ ਵੀਰ ਜੀ ਇਹਦਾ?
ਰੇਟ ਭਾਜੀ ਇਹਦਾ ਦੇ ਦਈਏ ਪਚਵੰਜਾ ਦੀ।
ਹਾਂ ਨਾ, ਇੱਕੋ ਆਪਾਂ ਕਰ ਦੇਣਾ ਜਾਇਜ਼ ਰੇਟ,
ਇਹ ਭਾਜੀ ਇਕਤਾਲੀ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਹੋਣੀ ਜੀ।
ਇਕਤਾਲੀ ਹਜ਼ਾਰ ਦੇ ਵਿੱਚ ਪਹੁੰਚ।
ਜੇ ਕੋਈ ਗੱਡੀ ਆਪਦੀ ਲੈ ਆਵੇ ਤੇ ਅਠੱਤੀ ਹਜ਼ਾਰ ਦੀ ਹੋਣੀ ਜੀ ਜੈਸ।
ਹਾਂਜੀ, ਠੀਕ ਹੈ ਜੀ, ਅਠੱਤੀ ਹਜ਼ਾਰ ਦੇ ਵਿੱਚ ਇਸ ਨੂੰ।
ਹਾਂਜੀ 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 ਹਾਂਜੀ।
ਠੀਕ ਹੈ, ਚਲੋ ਜੀ ਅਗਲੇ ਪਸ਼ੂ ਦੇ। ਨੀਲੀ ਰਾਵੀ ਆ ਗਈ ਜੀ, ਦਿਓ ਜਾਣਕਾਰੀ ਪ੍ਰਤਾਪ ਜੀ ਦੀ।
ਇਹਨੂੰ ਭਾਜੀ ਸੂਈ ਨੂੰ ਹੋਏ ਜੇ ਦੋ ਮਹੀਨੇ ਢਾਈ,
ਠੀਕ ਹੈ ਜੀ।
ਤੇ ਇਹ ਜਿਹੜੀ ਆ ਵੀਹਾਂ ਕੁ ਦਿਨਾਂ ਦੀ ਬਣੀ ਆ, ਪੰਜੀਆਂ ਦੀ, ਤੇ ਦੁੱਧ ਦੇ ਥੱਲੇ ਸੱਤ ਲੀਟਰ ਜੇ ਪੱਕਾ।
ਅੱਛਾ ਜੀ, ਦੁੱਧ ਸੱਤ ਲੀਟਰ ਪੱਕਾ ਜੀ।
ਹਾਂਜੀ ਹਾਂਜੀ, ਤੇ ਹੈਗੀ ਨੀਲੀ ਰਾਵੀ ਚ ਜੇ ਪਿਓਰ।
ਹਾਂਜੀ
ਬਾਕੀ ਸੂਆ ਭੈਣ ਭਰਾਵਾਂ ਦੇ ਕਰੀ ਆਪਾਂ ਜਿੱਦੇ ਨਹੀਂ ਹੁੰਦੇ, ਭਾਵੇਂ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਹੈਗੀ ਨੀ ਗੱਲ?
ਹਾਂਜੀ, ਠੀਕ ਹੈ ਜੀ।
ਉਹ ਸਾਰਾ ਉਹ ਆਪਦੀ ਸਮਝ ਕਰੇ ਕੋਈ।
ਆਪਣੀ ਹੈ ਨਾ ਜੀ,
ਹੈਗੀ ਇਹ ਆ ਵੀ ਹੈਗੀ ਪਿਓਰ ਨੀਲੀ ਰਾਵੀ ਜੀ।
ਪਿਓਰ ਨੀਲੀ। ਹਾਂਜੀ, ਉਹ ਤੇ ਪਤਾ ਲੱਗਣੀ ਦਿਆ ਜੀ।
ਹਾਂਜੀ ਹਾਂਜੀ, ਹੈਗੀ ਪਿਓਰ ਨੀਲੀ ਰਾਵੀ।
ਲਿਆਓ ਜੀ, ਖੋਲ ਕੇ ਕਰਾਓ ਜੀ ਚੈੱਕ ਇਹਨੂੰ।
ਲਓ ਜੀ,
ਦੁੱਧ ਦਾ ਕਿੰਨਾ ਜੀ?
ਦੁੱਧ ਭਾਈ ਸੱਤ ਲੀਟਰ ਪੱਕਾ, ਸੱਤ ਆ ਜੀ, ਕੋਈ ਛੇ ਲਾ ਲੇ ਭਾਵੇਂ।
ਸੱਤ ਲੀਟਰ, ਛੇ ਲਾ ਲਏ ਹਨਾ ਜੀ।
ਹਾਂਜੀ, ਬਾਕੀ ਜਿੱਡੀ ਮੈਂ ਇਹ ਸਾਰੀਆਂ ਮਹੀਆਂ ਨੂੰ ਮੈਂ ਰਾਜੀ, ਦੂਜਾ ਝਾੜੂ ਆ, ਇਹਨੇ ਮੈਂ ਨੇ ਕੋਈ ਨਹੀਂ ਕੀਤਾ ਜੀ ਘਰ ਦਾ, ਆਉਂਦੇ ਇਹਨੇ ਮੂੰਹ ਦੇਤਾ ਰੇ ਖੁਰਲੀ।
ਝਾਰੂ। ਠੀਕ ਹੈ ਜੀ,
ਹਾਂਜੀ ਹਾਂਜੀ, ਇਹਨੂੰ ਜੇ ਪਾਣੀ ਵੱਲ ਨੂੰ ਕਰਦੇ ਪਾਣੀ ਪੀ ਜਾਂਦੀ ਕਰਮ ਵਾਲੀ, ਜਿੱਧਰ ਨੂੰ ਕਰੀਏ ਉਧਰ ਨੂੰ।
ਪੂਰੀ ਸੀਲ ਲੱਗ ਗਿਆ ਹਨਾ ਜੀ।
ਹਾਂਜੀ, ਸੀਲ ਸਲਾ ਗਿਆ ਜੀ ਪੂਰੀ।
ਥਣ ਥੁਣ ਚਾਰੇ ਓਕੇ ਹੈ ਜੀ।
ਫੇਰ ਡਿਟੇਲ ਦੇ ਦਈਏ ਵੀ ਸੂਈ ਨੂੰ ਭਾਜੀ ਇਹਨੂੰ ਕੋਈ ਦੋ ਢਾਈ ਮਹੀਨੇ ਹੋਏ ਜੇ, ਤੇ ਬਣੀ ਸੌਰੀ ਨੂੰ ਕੋਈ ਪੰਦਰਾਂ ਵੀਹ ਦਿਨ ਉਹ ਆਂਦੇ ਹੀ ਹੋਏ ਆ।
ਹਾਂਜੀ, ਠੀਕ ਹੈ ਜੀ,
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਸੱਤ ਲੀਟਰ ਜੇ ਕੋਈ ਛੇ ਵਾਲੇ। ਸੂਏ ਦੀ ਗੱਲ ਕਰੀਏ ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭੈਣ ਭਰਾਵਾਂ ਦੇ ਗਾੜੀ ਹੈ ਜੀ, ਕੋਈ ਮੈਂ ਮਰਜ਼ੀ ਆਪਦਾ ਗੈਸ ਕਰ ਲੇ ਜਿੱਦਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਸੀਲ ਸਲੱਗ ਪੂਰੀ, ਚੁਆਈ ਚੁਈ ਓਕੇ ਹਨਾ ਜੀ।
ਪੂਰੀ ਜੀ ਪੂਰੀ, ਮੈਂ ਨਾ ਭਾਜੀ ਪੂਰੀ ਸੀਲਸ ਲੱਗ ਗਿਆ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਜੀ ਚੈੱਕ ਨੀਲੀ ਰਾਵੀ ਦੇ ਵਿੱਚ। ਤੇ ਪ੍ਰਤਾਪ ਜੀ ਰੇਟ ਕੀ ਕਰਦੇ ਜੀ ਇਹਦਾ?
ਹਾਂਜੀ,
ਰੇਟ ਕੀ ਕਰਦੇ ਜੀ ਇਹਦਾ?
ਰੇਟ ਭਾਜੀ ਛੋਟਾ ਹੀ ਇਹਦਾ।
ਦਿਓ ਫਿਰ ਰੇਟ ਬਾਰੇ ਵੀ ਜਾਣਕਾਰੀ।
ਰੇਟ ਭਾਜੀ ਇਹਦਾ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ।
ਪੰਜਾਹ ਹਜ਼ਾਰ ਦੇ ਵਿੱਚ ਪਹੁੰਚ,
ਜੇ ਕੋਈ ਗੱਡੀ ਆਪਦੀ ਲੈ ਆਵੇ ਸੰਤਾਲੀ ਹਜ਼ਾਰ ਦੀ ਤਾਂ।
ਜੇ ਕੋਈ ਗੱਡੀ ਆਪਦੀ ਲੈ ਆਵੇ ਸੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਹਾਂ ਬਿਲਕੁਲ ਜੀ, ਓਕੇ ਹੈ ਜੀ।
ਲਓ ਜੀ, ਤੇ ਚਲੋ ਜੀ ਵੀਰ ਜੀ, ਆਪਾਂ ਫਿਰ ਅਗਲੇ ਨਗ ਤੇ ਚੱਲੀਏ ਜੀ।
ਇਹ ਭਾਜੀ ਮਾੜੀ ਜਿਹੀ ਚੈੱਕ ਕਰਾ ਦਈਏ ਭੈਣ ਭਰਾਵਾਂ ਨੂੰ, ਧਾਰਾਂ ਮਰਾ ਦਈਏ।
ਕਰਾ ਦਿਓ ਜੀ, ਕਰਾ ਦਿਓ ਚੈੱਕ, ਕਰਾ ਦਿਓ ਜੀ, ਕਰਾ ਦਿਓ ਚੈੱਕ।
ਖਲੋ ਜਾਓ ਇੱਕ ਮਿੰਟ।
ਪਹਾੜੇ ਦੇ ਵੀਰ ਜੀ।
ਹਾਂਜੀ ਹਾਂਜੀ, ਇਹ ਭਾਜੀ ਧਾਰ ਹੀ ਲੈਂਦੀ ਮਾੜੀ ਜੀ।
ਠੀਕ ਹੈ, ਧਾਰ ਲੈਂਦੀ ਹੈ ਵੀ ਮਾੜੀ।
ਵੀ ਜੇ ਕੋਈ ਭੈਣ ਭਰਾ ਦੂਰ ਵਾਲਾ ਹੋਊਗਾ, ਉਹਦੀ ਤਸੱਲੀ ਹੋ ਜੂਗੀ ਨਾਲੇ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ,
ਉਦਾਂ ਅਗਲਾ ਆਂਦਾ ਯਾਰ ਕੀ ਪਤਾ ਡੰਗਰ ਮਿਲਣਾ ਵਾ ਕਿ ਨਹੀਂ ਮਿਲਣਾ, ਕਿ ਨਹੀਂ?
ਸਹੀ ਗੱਲ ਹੈ ਜੀ।
ਆਹ ਵੇਖੋ,
ਲਓ ਜੀ,
ਏਦਾਂ ਇਹਦੇ ਥੱਲੇ ਬਹਿ ਗਏ,
ਹਾਂਜੀ,
ਏਦਾਂ ਇਹਨੇ ਧਾਰ ਲੈਣੀ।
ਲਓ ਜੀ, ਕਰੋ ਜੀ ਚੈੱਕ।
ਹਾਂਜੀ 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 ਹਾਂ, ਧਾਰ ਤੇ।
ਧਾਰ ਤੇ ਹੈ ਜੀ ਇਹ ਵੀ, ਹਨਾ ਜੀ? ਇਹ ਪੂਰੀ ਸੀਲ ਸਲੱਗ ਤੇ ਧਾਰ ਤੇ ਥੱਲੇ ਵੀਰ ਉਦਾਂ ਹੀ ਬਹਿ ਗਿਆ, ਹਨਾ ਜੀ?
ਹਾਂਜੀ ਹਾਂਜੀ।
ਤੇ ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਇਹ ਭਾਜੀ ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਦੁੱਧ ਸੱਤ ਆ ਜੀ, ਛੇ ਲਾ ਲੇ।
ਠੀਕ ਹੈ ਜੀ। ਦੁੱਧ ਸੱਤ ਆ, ਕੋਈ ਛੇ ਵਾਲੇ ਪੱਕਾ, ਹਨਾ ਜੀ?
ਹਾਂਜੀ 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 ਹਾਂਜੀ।
ਠੀਕ ਹੈ ਜੀ,
ਤੇ ਇਹਦੇ ਜਿਹੜੀ ਇਹ ਵੀ ਸੂਈ ਨੂੰ ਭਾਜੀ ਇਹਨੂੰ ਹੋਇਆ ਜੇ ਕੋਈ ਸਾਢੇ ਤਿੰਨ ਚਾਰ ਮਹੀਨੇ,
ਠੀਕ ਹੈ ਜੀ। ਮੋਹਰਾ ਚ ਆਉਂਦੀ ਪਿਓਰ,
ਹਾਂ, ਤੇ ਬੱਤੀ ਕੁ ਦਿਨ ਉਹਨਾਂ ਆਖਿਆ ਵਾ ਵੀ ਬਣੀ ਨੂੰ ਹੋਏ ਪੈਂਦੀ।
ਬੱਤੀ ਕੁ ਦਿਨ ਬਣੀ ਨੂੰ ਹੋਏ।
ਹਾਂਜੀ ਹਾਂਜੀ।
ਵਿਖਾਓ ਜੀ ਖੋਲ ਕੇ ਚੈੱਕ।
ਬਾਕੀ ਜਿਹੜਾ ਆਪਣਾ ਰੇਟ ਹੋਣਾ ਉਹ ਨਹੀਂ ਅਜੇ ਬਣੀ ਵਾਲਾ ਹੋਣਾ।
ਠੀਕ ਹੈ ਜੀ।
ਹਾਂਜੀ
ਮੋਹਰਾ ਦੇ ਵਿੱਚ ਆਉਂਦੀ ਹੈ ਨਾ ਜੀ ਪਿਓਰ।
ਹਾਂਜੀ, ਪਿਓਰ ਮੋਹਰਾ ਜੀ।
ਫਿਰ ਤੋਂ ਡਿਟੇਲ ਸਾਂਝੀ ਕਰ ਦਿਓ ਜੀ ਇਹਦੀ।
ਭਾਜੀ ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਦੁੱਧ ਦੀ ਗੱਲ ਕਰੀਏ ਤੇ ਉਹ ਹੈਗਾ ਜੇ ਇਹਦੇ ਥੱਲੇ ਸੱਤ ਆ ਕੋਈ ਛੇ ਲਾ ਲੇ।
ਹਾਂਜੀ,
ਮਿਲਦੀ ਭਾਲੇ ਤੇ ਬੱਚਾ ਨਹੀਂ ਹੈਗਾ, ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਆ, ਚਾਰ ਤੇ ਬਣੀ ਸੋਰੀ ਨੂੰ ਕੋਈ ਬੱਤੀ ਪੈਂਤੀ ਦਿਨ ਹੋਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕਰ ਦਿਓ ਜੀ ਇਹਨੂੰ, ਘੁਮਾ ਦਿਓ ਇਹਨੂੰ।
ਨੋ
ਤੇ ਥਣ ਥੁਣ ਕਿਵੇਂ ਆ ਜੀ?
ਵਧੀਆ ਭਾਜੀ ਚਵਾਈ ਇੱਕ ਨੰਬਰ, ਇੱਕ ਨੰਬਰ ਹੈ ਜੀ ਚਵਾਈ, ਇੱਕ ਨੰਬਰ ਚਵਾਈ,
ਓਕੇ ਹੈ ਜੀ, ਇੱਕ ਨੰਬਰ ਹੈ ਜੀ। ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਜਾਣ ਦਿਓ, ਕੋਈ ਨਹੀਂ ਅੰਦਰ ਨੂੰ।
ਕੋਈ ਗੱਲ ਨਹੀਂ। ਪੀਲਾ ਪਾਣੀ ਜਿਹੜਾ ਪੀਣਾ
ਡਿਟੇਲ ਕਰ ਦਿਓ ਜੀ ਸਾਂਝੀ ਫਿਰ ਤੋਂ।
ਭਾਜੀ। ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਹੋਏ, ਬਣੀ ਸੋਰੀ ਨੂੰ ਬੱਤੀ ਪੈਂਤੀ ਦਿਨ ਹੋਏ, ਬੱਚਾ ਨਹੀਂ ਹੈਗਾ।
ਠੀਕ ਹੈ ਜੀ।
ਦੁੱਧ ਦੀ ਗੱਲ ਕਰੀਏ, ਦੁੱਧ ਸੱਤ ਲੀਟਰ ਆ, ਕੋਈ ਛੇ ਲਾ ਲੇ।
ਹਾਂਜੀ, ਛੇ ਲਾ ਲਏ ਕੋਈ ਪੱਕਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਬਾਕੀ ਆਪਣੀ ਤਸੱਲੀ ਕਰ ਸਕਦਾ ਆਣ ਕੇ।
ਮੈਂ ਨਾ ਭਾਜੀ ਜਿੱਦਾਂ ਮਰਜ਼ੀ ਜੀ ਆਪ ਤਸੱਲੀ ਕਰਕੇ ਖੜੇ ਕੋਈ, ਆਪਾਂ ਨੂੰ ਇਸ ਗੱਲ ਨਾਲ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਪ੍ਰਤਾਪ ਜੀ, ਫਿਰ ਰੇਟ ਦੀ ਵੀ ਗੱਲਬਾਤ ਕਰ ਲਈਏ ਆਪਾਂ।
ਰੇਟ ਭਾਜੀ ਇਹ ਤਾਂ ਜਾਇਜ਼ ਹੀ ਹੈ ਜੀ।
ਕੀ ਰੇਟ ਕਰਦੇ ਜੀ ਇਹਦਾ?
ਰੇਟ ਭਾਜੀ ਇਹਦਾ ਆਪਾਂ ਕਰਾਂਗੇ ਸੰਤਾਲੀ ਹਜ਼ਾਰ ਦੇ ਵਿੱਚ, ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਸੰਤਾਲੀ ਨਿਕਲ ਗਿਆ ਮੂੰਹ, ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਤੇ ਜੇ ਕੋਈ ਗੱਡੀ ਆਪਦੀ ਲੈਵੇ ਤੇ ਜੈਸ ਨੂੰ ਪੰਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਜੇ ਕੋਈ ਗੱਡੀ ਆਪਣੀ ਲੈ ਆਵੇ ਤੇ ਯੈਸ ਨੋ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ। ਹਾਂਜੀ ਹਾਂਜੀ, ਰੇਟ ਭਾਜੀ ਜਿੱਦਾਂ ਦਾ ਡੰਗਰ ਉਦਾਂ ਦੇ ਆਪਾਂ ਰੇਟ ਹੈ ਜੀ, ਰੇਟ ਬਿਲਕੁਲ ਜੈਸ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਤੇ ਆਪਣਾ ਲੋਕੇਸ਼ਨ ਤੇ ਨੰਬਰ ਦੱਸ ਦਿਓ ਜੀ।
ਹਾਂਜੀ, ਲੋਕੇਸ਼ਨ ਆਪਣੀ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਤੇ ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ। ਠੀਕ ਹੈ ਜੀ।
ਬਾਕੀ ਭੈਣ ਭਰਾਵਾਂ ਦਾ ਇੰਨਾ ਕੁ ਜ਼ਿਆਦਾ ਪਿਆਰ ਆ ਨਾ ਵੀ ਮੀਂਹ ਪੈਂਦਾ ਰਿਹਾ ਤੇ ਮੀਂਹ ਵਰਦੇ ਦੇ ਵਿੱਚ ਹੀ ਭਾਜੀ ਬੰਦੇ ਆਉਂਦੇ ਰਹੇ ਆ ਦੂਰੋਂ ਨੇੜਿਓਂ, ਤੇ ਮਾਲ ਵਿਕੀ ਗਿਆ ਚਲੋ।
ਹਾਂਜੀ। ਅੱਛਾ ਜੀ।
ਤੇ ਬਾਕੀ ਆਪਣੀਆਂ ਤੇ ਭਾਜੀ ਇਹੋ ਬੇਨਤੀਆਂ ਹੱਥ ਜੋੜ ਕੇ, ਹੁਣ ਮਾਲ ਲਿਆਂਦਾ ਆਪਾਂ ਘੰਟੇ ਚ ਇਹਨਾਂ ਨੂੰ ਕੁਛ ਨਹੀਂ ਕਰ ਦੇਣਾ ਤੁਹਾਨੂੰ।
ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂ, ਤੇ ਚਲੋ ਬਾਕੀ ਹੁੰਦੀਆਂ ਸਾਰੀਆਂ ਗੱਲਾਂ ਲੈਣੇ ਦੇਣੇ ਦੀਆਂ।
ਹਾਂਜੀ ਹਾਂਜੀ।
ਤੇ ਇਹ ਆ ਵੀ ਇਹੋ ਬੇਨਤੀ ਆ ਵੀ ਭਾਜੀ ਜਿੰਨੇ ਵੀ ਆਉਣਾ ਫੋਨ ਕਰਕੇ ਆਵੇ, ਮਾਲ ਕਈ ਨਹੀਂ ਹੁੰਦਾ ਗਾੜੀ ਭੈਣ ਭਰਾ ਨੂੰ ਫੇਰਾ ਪੈਂਦਾ, ਆਪ ਨਹੀਂ ਘਰੇ ਦਾ ਫੋਨ ਕਰਕੇ ਆਵੇ।
ਠੀਕ ਹੈ ਜੀ।
ਦੂਜੇ ਨੰਬਰ ਤੇ ਇਹ ਗੱਲ ਆ ਵੀ ਆਪਦੀ ਤਸੱਲੀ ਕਰਕੇ ਖੜੋ।
ਤਸੱਲੀ ਕਰ ਲਓ ਜੀ ਆਣ ਕੇ, ਹਨਾ ਜੀ, ਚੈੱਕ ਕਰਕੇ ਪੂਰੀ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜੋ। ਹਾਂਜੀ ਹਾਂਜੀ, ਤੇ ਬਾਕੀ ਭਾਲ ਜੀ ਤੁਹਾਨੂੰ ਵੀ ਇਹੋ ਬੇਨਤੀ ਕਰਦੇ ਆ ਵੀ ਇਹ ਨਹੀਂ ਵੀ ਆਪਾਂ ਵਪਾਰੀ ਦੀ ਵੀਡੀਓ ਬਣਾਉਣੀ ਆ ਤੁਹਾਡੇ ਚੈਨਲ ਤੇ, ਤੇ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਕਰਦੇ ਵੇਖਣ ਵਾਲੇ ਸਰੋਤਿਆਂ ਨੂੰ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਬਾਕੀ ਜਿੰਨੇ ਵੀ ਕਿਸੇ ਨੇ ਭੈਣ ਭਰਾ ਨੇ ਜੇ ਘਰੇਲੂ ਪਸ਼ੂ ਵੇਚਣਾ ਤੇ ਤੁਹਾਡੇ ਨਾਲ ਕੰਟੈਕਟ ਕਰੇ, ਤੇ ਤੁਸੀਂ ਵੀ ਆਪ ਦਾ ਵਿੱਚ ਦੱਸ ਦਿਓ ਵੀ ਤੁਸੀਂ ਵੱਧ ਤੋਂ ਵੱਧ ਮੰਨ ਲਓ ਭੈਣ ਭਰਾਵਾਂ ਦਾ ਮਾਣ ਕਰਕੇ ਜਿਹੜਾ ਵੀਡੀਓ ਬਣਾ ਦਿਓ।
ਹਾਂਜੀ। ਹਾਂਜੀ ਹਾਂਜੀ। ਮਾਣ ਕਰਾਂਗੇ ਜੀ, ਜ਼ਰੂਰ ਜ਼ਰੂਰ ਮਾਣ ਕਰਾਂਗੇ ਜੀ।
ਹਾਂਜੀ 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 ਗੱਲ ਹਾਂ ਵੀ ਇਹ ਨਹੀਂ ਵੀ ਆਪਾਂ ਵਪਾਰੀ ਦੀ ਬਣਾਉਣੀ ਆ, ਕੋਈ ਘਰ ਵਾਲਾ ਵੀ ਆ ਜੇ ਕੋਈ ਚਲੋ ਭੈਣ ਭਰਾ ਲੋੜਵੰਦ ਕਿਸੇ ਵੇਲੇ, ਚਲੋ ਅਗਲੇ ਦੇ ਪੈਸੇ ਵੱਟੇ ਜਾਣ, ਹੈ ਕਿ ਨਹੀਂ ਗੱਲ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਸਿੱਧੀ ਸਿੱਧੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਭਾਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਨਾਮ ਅੱਗੇ ਵੀ ਦੱਸਿਆ, ਫੇਰ ਦੱਸ ਦਿੰਦੇ, ਪ੍ਰਤਾਪ ਸਿੰਘ ਸ਼ਾਹ ਜੀ ਨਾਮ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਭਾਜੀ ਸੂਆ ਸੋਇਆ ਮਾਲ ਹੈ ਜੀ, ਆਪਦੀ ਤਸੱਲੀ ਕਰਕੇ ਇੱਕ ਟਾਈਮ ਦੋ ਟਾਈਮ ਚੋ ਕੇ ਖੜੋ ਜੀ ਆਪਦੀ।
ਹਾਂਜੀ।
ਆਪਾਂ ਸਾਰਾ ਕੋ ਕੰਡੇ ਦੀ ਥਾਂ ਕੰਡਾ ਰੱਖਿਆ, ਲੀਟਰ ਦੀ ਥਾਂ ਲੀਟਰ ਹੈ ਜੀ, ਤੇ ਆਪਦੀ ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਇਹੀ ਅੱਜ ਦੇ ਆਪਣੇ ਪੰਜ ਨਾਗ, ਪਿੰਡ ਝਾਮਕਾ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜ- ਜੁੜੇ ਰਹੋ ਜੀ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।